ਜੇਕਰ ਆਨੰਦ ਲੈਣਾ ਨਾ, ਤਾਂ ਅੱਖਾਂ ਬੰਦ ਕਰਕੇ ਤੁਸੀਂ ਆਹ ਵੀਡੀਓ ਨੂੰ ਸੁਣ ਕੇ ਵੇਖਿਓ, ਤੁਹਾਨੂੰ ਸਕੂਨ ਹੈ ਜਿਹੜਾ ਉਹ ਮਿਲੂਗਾ। ਆਜੋ ਆਪਾਂ ਵੀਡੀਓ ਨੂੰ ਸੁਣਦੇ ਹਾਂ।
ਤੇਰੀ ਭਗਤ ਨ ਛੋਡੂੰ, ਭਾਵੇਂ ਲੋਕ ਹੱਸੈ। ਤੇਰੀ ਭਗਤ ਨ ਛੋਡੂੰ, ਭਾਵੇਂ ਲੋਕ।
ਉਮੀਦ ਕਰਦੇ ਹਾਂ ਵੀ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਜਾਇਓ।